ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ ਭਾਊ ਅਨੋਖ ਸਿੰਘ ਫਾਰਮ ਤੇ। ਆਸ ਕਰਦਾ ਹਾਂ ਸਾਰੇ ਤੰਦਰੁਸਤ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਜ ਆਪਾਂ ਵੀਡੀਓ ਕਵਰ ਕਰਨ ਜਾ ਰਹੇ ਹਾਂ, ਕੋਈ ਦੋ ਨਗ ਵਿਖਾਵਾਂਗੇ। ਦੋਵੇਂ ਤਾਜ਼ੇ ਸੂਏ ਸਵਾਏ ਨੇ, ਇੱਕ ਨਾੜੂ ਤੇ ਬੱਚਾ ਤੇ ਇੱਕ ਨੂੰ ਕੋਈ 8-9 ਦਿਨ ਹੋਏ ਨੇ। ਨੀਲੀ ਰਾਵੀ 'ਚ ਤੇ ਮੋਰਾ ਦੇ ਵਿੱਚ ਝੋਟੀਆਂ ਦੂਜੇ ਦੂਜੇ ਸੂਏ। ਤੇ ਬਾਕੀ ਪੂਰੀ ਡਿਟੇਲ ਭਾਊ ਅਨੋਖ ਸਿੰਘ ਜੀ ਤੋਂ ਲਵਾਂਗੇ ਆਪਾਂ। ਤੇ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਔਨ ਕਰਿਓ ਤਾਂ ਜੋ ਜਦੋਂ ਵੀ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਸਾਰਿਆਂ ਕੋਲ ਪਹੁੰਚ ਸਕੇ। ਤੇ ਇਸੇ ਨਾਲ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ।
ਸਤਿ ਸ੍ਰੀ ਅਕਾਲ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦਾ ਸਭ ਠੀਕ ਠਾਕ ਹੋਣਗੇ ਭੈਣ ਭਰਾ ਸਾਰੇ। ਤੇ ਬਾਕੀ ਵੀਰ ਜੀ ਇੰਨੀ ਗੱਲ ਹੈ, ਜਿੱਥੋਂ ਵੀ ਮੱਝ ਲੈਂਦੇ ਜੋ, ਮੱਝ ਲਓ ਗਾਂ ਲਓ, ਉਹ ਕੀ ਚੱਕਰ ਆ, ਐ ਨਰਖ ਪਰਖ ਦੇ ਨਾਲ ਲਿਆ ਕਰੋ, ਮੁੜ ਕੇ ਕਿਸੇ ਵਪਾਰੀ ਨੂੰ ਮਾੜਾ ਨਾ ਆਖਿਆ ਕਰੋ। ਕੀ ਚੱਕਰ ਆ, ਪੰਜੇ ਉਂਗਲਾਂ ਵੀਰ ਜੀ ਇੱਕੋ ਜਿਹੀ ਨਹੀਂ ਹੁੰਦੀਆਂ।
ਬਿਲਕੁਲ ਜੀ।
ਅਸੀਂ ਆ ਦੁੱਧ ਚਵਾ ਕੇ ਮਣਾ ਕੇ ਦਿੰਦੇ। ਕਈ ਭੈਣ ਭਰਾ ਆਉਂਦੇ ਆ ਫਲਾਨਾ ਇਸ ਤਰ੍ਹਾਂ ਫਲਾਨਾ ਇਸ ਤਰ੍ਹਾਂ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ। ਤੇ ਕੀ ਚੱਕਰ ਹੈ ਵੀਰ ਜੀ, ਤੁਹਾਡੇ 'ਚ ਹੀ ਥੋੜੀ ਜਿਹੀ ਉਂਤਤਾਈ ਰਹਿ ਜਾਂਦੀ ਆ, ਤੁਸੀਂ ਜਾ ਕੇ ਪਹੂ ਨਹੀਂ ਚਵਾਉਂਦੇ।
ਪਾਉ ਨਹੀਂ ਚਵਾਉਂਦੇ।
ਕੀ ਚੱਕਰ ਹੈ, ਜੇ ਆਪਾਂ ਲੱਖ 1.25 ਲੱਖ ਰੁਪਈਆ ਲਾਉਣਾ ਵਾ ਤੇ ਹੋਰ 100-200 ਦਾ ਪੈਟਰੋਲ ਫੂਕਿਆ ਜਾਊਗਾ।
ਬਿਲਕੁਲ।
ਤੇ ਇਹ ਕਰਕੇ ਚਵਾ ਚਵਾ ਖੜਿਆ ਕਰੋ, ਨਰਖ ਪਰਖ ਕਰਕੇ ਖੜਿਆ ਕਰੋ, ਮੁੜ ਕੇ ਕਿਸੇ ਨੂੰ ਮਾੜਾ ਨਾ ਆਖਿਆ ਕਰੋ। ਤੇ ਜਿੱਥੇ ਇੰਨੇ ਪੈਸੇ ਲਾਉਣੇ ਉੱਥੇ 150 ਦਾ ਤੇਲ ਹੋਰ ਵੀ ਫੂਕਿਆ ਜਾਊ, ਕੋਈ ਗੱਲ ਨਹੀਂ।
ਬਿਲਕੁਲ ਜੀ।
ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲਈ, ਇੱਕ ਟਾਈਮ ਆਪ ਜਾ ਕੇ ਚੋਲੀ, ਅੱਛਾ, ਕਿਉਂ ਅਸੀਂ ਤੇ ਜੋ ਦੱਸਦੇ ਆ ਵੀਰੋ ਤੇ ਪੂਰਨੇ ਪਾਈ ਦੇ ਆ, ਦੱਸੀ ਦਾ ਹੀ ਉਹ ਆ, ਕਿਉਂ ਘਰੇ ਚੋਈਆਂ ਹੁੰਦੀਆਂ, ਪਤਾ ਹੁੰਦਾ ਇੰਨਾ ਕੁ ਦੁੱਧ ਹੈਗਾ ਵਾ, ਭਾਵੇਂ ਲੀਟਰ ਨਾ ਵੀ ਮਾਰਨ ਤਾਂ ਵੀ ਪਤਾ ਹੁੰਦਾ, ਅੰਦਾਜ਼ਾ ਹੁੰਦਾ ਇੰਨੇ ਦੁੱਧ ਤੇ ਇਸ ਵੇਲੇ ਚੱਲਣ ਡਈ ਆ।
ਜਿੱਦਾਂ ਵੀ ਇੱਛਾ ਅਗਲੇ ਦੀ। ਬਸ ਬਸ। ਤੇ ਮਾਲ ਵੇਖਿਆ ਸੀ ਭਾਊ ਜੀ ਉਹਦੇ ਨਾਲ?
ਮੈਂ ਨਾ ਮਾਲ ਉੜਦਾ ਗਿਆ ਉੜਦਾ ਤੇ ਕੱਲ ਚਾਰ ਵੇਚੀਆਂ, ਉਹ ਬੂਰੀ ਲਗਾਉਣ ਲੱਗੇ ਆ।
ਚਲੋ ਵਧੀਆ, ਚਲੋ ਵਧੀਆ ਵਧੀਆ।
ਇਹ ਤੇ ਲੁਧਿਆਣੇ ਤੋਂ ਵੀ ਕਰਮ ਵਾਲੀ ਪਰਾਂ ਚੱਲ ਚੱਲੀ ਆ। ਸੌਦਾ ਤੇ ਆਪਣਾ ਪਰਸੋਂ ਚੌਥ ਦਾ ਹੋਇਆ ਵਾ ਤੇ ਅੱਜ ਚੱਲੀ ਕਰਮ ਵਾਲੀ ਹੁਣ।
ਬਿਲਕੁਲ ਬਿਲਕੁਲ। ਇਹ ਪਹਿਲੀ ਮੱਝ ਜਿਹੜੀ ਸਾਈ ਤੇ ਭੇਜਣ ਲੱਗੇ ਆ, ਸਿਰਫ 5000 ਰੁਪਇਆ ਪਾਇਆ।
ਆਹ ਤੇ ਇੱਕ ਤਵਾਲੇ ਤਕਾਲੀ ਵੀ ਆਪਣੀ ਉਹ ਇੱਥੇ ਚੱਲ ਗਈ ਆ, ਕੀ ਨਾਮ ਆ, ਖਡੂਰ ਸਾਹਿਬ ਦੇ ਲਾਗੇ ਹੀ।
ਜੀ ਜੀ,
ਤੇ ਦੂਜੀ ਤੇ ਆਪਣਾ ਗਈ ਆ ਇੱਧਰ ਤਰਨਤਾਰਨ ਵਾਲੇ ਪਾਸੇ, ਇੱਕ ਨੌਸ਼ਹਿਰੇ ਚੱਲ ਗਈ ਆ।
ਹਾਂਜੀ ਹਾਂਜੀ। ਤੇ ਕਰੀਏ ਸ਼ੁਰੂਆਤ ਫਿਰ ਭਾਊ ਜੀ, ਪੱਕੀ ਗੱਲ ਆ?
ਹਾਂ ਕਰੀਏ ਵੀਰ ਜੀ, ਪੱਕੀ ਗੱਲ ਆ। ਇਹ ਉਹ ਭੈਣ ਭਰਾਵਾਂ ਨੂੰ ਮਤਲਬ ਦੱਸਤੀ ਗੱਲ ਤੇ ਨਰਖ ਪਰਖ ਦੇ ਨਾਲ ਖੜਿਆ ਕਰੋ।
ਚਲੋ ਜੀ। ਜੀ ਹਾਂਜੀ,
ਤੇ ਜੋ ਆਪਣਾ ਅੱਡਾ ਵੀਰ ਜੀ, ਆਪਾਂ ਤੇ ਮਤਲਬ ਸਚਾਈ ਤੇ ਪਹੂ ਵੇਚਣਾ ਜਿੰਨਾ ਚਿਰ ਵੀ ਕੰਮ ਕਰਨਾ ਵਾ, ਕਰਨਾ ਤੇ ਚੰਗਾ ਕਰਨਾ ਵਾ, ਉਂਗਲ ਖੜੀ ਕਰਕੇ ਬਾਂਹ ਖੜੀ ਕਰਕੇ ਕਰਨਾ ਵਾ, ਕਰਨਾ ਤੇ ਅਣਖ ਨਾਲ ਕਰਨਾ।
ਜੀ ਜੀ, ਠੀਕ, ਜੀ ਜੀ। ਚਲੋ ਜੀ, ਤੇ ਕਰੀਏ ਸ਼ੁਰੂਆਤ ਫਿਰ ਜੀ।
ਹਾਂ ਕਰੀਏ ਗੁਰਲਾਲ ਸਿਆਂ।
ਤੇ ਕੀ ਡਿਟੇਲ ਆ ਝੋਟੀ ਦੀ?
ਇਹ ਝੋਟੀ ਵੀਰ ਜੀ ਕੀ ਨਾ ਵਾ, ਕੋਈ ਦੂਜੇ ਲਾਵੇ ਕੋਈ ਤੀਜੇ ਲਾਵੇ, ਇਹ ਕੋਈ 7-8 ਦਿਨਾਂ ਦੀ ਆ, ਇਸ ਵੇਲੇ 11 ਕਿਲੋ ਤੋਂ ਬਾਹਰ ਤੁਰ ਪਈ ਆ।
ਜੀ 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 ਜੀ।
ਹਾਂ ਵਿਖਾਵਾ ਤੇ ਭਾਵੇਂ 13 ਦਾ ਵਾ, ਪਰ 11 ਲੀਟਰ ਦੇ ਆਸ-ਪਾਸ ਜਾਂ ਤੋਲਾ ਉਧਰ ਹੋਵੇ ਜਾਂ ਤੋਲਾ ਉਧਰ ਹੋਵੇ, ਦੁੱਧ 13-14 ਕਿਲੋ ਗੁਰਲਾਲ ਸਿਆਂ ਚਵਾ ਦੂਗੀ ਆਰਾਮ ਨਾਲ।
ਬਾਕੀ ਨਾੜਾਂ ਨੂੜਾਂ ਚੰਗੀਆਂ, ਚਵਾ ਦੂਗੀ ਚਵਾ ਦੂਗੀ।
ਪੋਲੀ ਪਾਲੀ ਬਹੁਤ ਆ ਤੇ ਕਿਤੇ ਗੱਲਾਂ ਗਾਂਹ ਵਾ।
ਬੋਲੀ ਕਾਹਨੂੰ ਪਤਾ, ਨਾੜਾਂ ਨੂੜਾਂ ਚੰਗੀਆਂ ਲੇਵੇ ਦੀ।
ਹਾਂ ਬਾਕੀ ਯਕੀਨ ਵਾ ਹੁਣ ਤੇ ਪੈਣ ਤੂੜੀ ਦੀ ਵੀਰੋ, ਨਹੀਂ ਤੇ ਇਸ ਵੇਲੇ ਇਹੋ ਜਿਹੀ ਮੱਝ ਤੇ 15 ਕਿਲੋ ਤੇ ਆਈ ਹੋਣੀ ਸੀ।
ਖੋਲਿਆ ਭਾਊ ਜੀ।
ਖੋਲਦਾ
ਬਾਕੀ ਸਟੇਟ ਪਟੇ ਦੇ ਵਿੱਚ ਆ, ਫੇਸ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਕੋਈ 8 ਦਿਨ 9 ਦਿਨ ਸੂਈ ਨੂੰ ਹੋਏ ਆ ਆਪਣੇ ਕੋਲ ਸੂਈ ਸਵਾਈ ਆ।
ਆ ਜਾ ਓਏ। ਹਾਂ, ਤੈਨੂੰ ਦੱਸੀ ਗੱਲ, ਬੋਲੇ ਬਾਹਰ ਨਿਕਲੀ ਅਜੇ ਤੇ 15 ਦਿਨ ਹੀ ਪਹੂ ਦੁੱਧੇ ਪੈਂਦਾ।
ਆ ਤੁਸੀਂ ਚੈੱਕ ਕਰ ਸਕਦੇ ਜੇ। ਸਟੇਟ ਪਟਾ ਪੂਰਾ ਟੁੱਟਦਾ ਨਹੀਂ ਹੈ ਕਿਤੇ ਵੀ। ਬਿੱਲੀ ਮਣਕਣੀ ਅੱਖ, ਮੁੱਛ ਬੱਗੀ, ਚਿਹਰੇ ਪੈਰ ਧੋਤੇ।
ਆਵੇ ਗੁਰਲਾਲ ਸਿਆਂ, ਇਹੋ ਜਿਹੇ ਪਹੂ ਕਿਤੇ, ਇਹੋ ਜਿਹੇ ਪਹੂ ਘਰ ਘਰ ਲੱਭਣੇ ਆ।
ਜਿੱਥੇ ਮਰਜ਼ੀ ਡੱਕ ਲਈਏ ਤੇ। ਹਾਂ,
ਇਹੋ ਜਿਹੇ ਪਹੂ ਭਾਵੇਂ ਕੋਈ ਨਿਆਣਾ ਸਿਆਣਾ ਉਂਗਲ ਮੂੰਹ 'ਚ ਪਾਈ ਜਾਵੇ।
ਪੱਕੀ ਗੱਲ ਭਾਊ ਜੀ, ਪੱਕੀ ਗੱਲ।
ਹੈਂ,
ਲੈ ਚੱਲ। ਲੇਵਾ ਬਹੁਤ ਸ਼ਾਨਦਾਰ, ਬਾਕਮਾਲ ਜਿਹਨੂੰ ਕਹਿੰਦੇ ਨਾ ਬਾਕਮਾਲ, ਉਹ ਲੇਵਾ ਆ। ਭਲਵਾਨਾਂ ਵਾਂਗੂ ਤੁਰਦੀ ਕਰਮਾਂ ਵਾਲੀ। ਨੀਲੀ ਰਾਵੀ ਦਾ ਰੋਬ ਹੀ ਵੱਖਰਾ ਭਾਊ ਜੀ।
ਮੈਂ ਵੀ ਨੀਲੀ ਰਾਵੀ, ਨੀਲੀ ਰਾਵੀ ਇਹ 3-4 ਸਾਲਾਂ ਦਾ ਮਤਲਬ ਨੀਲੀ ਰਾਵੀ ਦਾ ਟ੍ਰੈਂਡ ਹੁਣ ਚੱਲਿਆ।
ਮੈਂ ਨਾ ਰਾਤ ਨੂੰ ਭਾਵੇਂ ਬਲਬ ਬੰਦ ਹੋਵੇ ਹਵੇਲੀ ਦਾ, ਹਵੇਲੀ ਜਗਦੀ ਰਹਿੰਦੀ ਨੀਲੀ ਰਾਵੀ ਬੱਜੀ ਹੋਵੇ ਤੇ।
ਤਿੰਨਾਂ, ਹਾਂ ਉਹ ਤੈਨੂੰ ਦੱਸੀ ਗੱਲ ਆ, ਵੇਖ ਲਾ ਸੀਸਾ ਵੇਖਣਾ ਤੇ ਵੇਖ ਲਾ ਕਿਉਂ।
ਆਹ ਵੇਂਦੀ ਸੀ ਜਾ।
ਹਾਂ
ਲੈ ਓਏ, ਬਹੁਤ ਸੋਹਣਾ ਨਾਗਾ ਜੀ, ਵੇਖੋ ਕਿ ਕਰਮਾਂ ਵਾਲੇ ਘਰੇ ਜਾਂਦੀ ਆ,
ਹਾਂ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ ਬਹੁਤ। ਆਂਦੇ ਸੀਲੀ ਵਾਲੀਆਂ ਗੱਲਾਂ ਗੁਰਲਾਲ ਸਿਆਂ ਗਾਂ ਇਹਦੀਆਂ ਸੀਲੀ ਵਾਲੀਆਂ ਤੇ ਨਾ
ਕੋਈ ਸੇਵਾ ਕਰਨ ਵਾਲੇ ਕਰਮ ਵਾਲੇ ਘਰੇ ਜਾਊਗੀ। ਬਿਲਕੁਲ ਜੀ ਭਾਊ ਜੀ, ਲੇਵਾ ਲੂਵਾ ਚੈੱਕ ਕਰ ਸਕਦੇ ਤੁਸੀਂ।
ਬਸ ਓਏ।
ਵਾਹ, ਠੀਕ ਆ ਭਾਊ ਜੀ। ਤੇ ਦੁੱਧ ਕਿੰਨਾ ਭਾਊ ਜੀ ਥੱਲੇ?
ਦੁੱਧ ਐਵੇਂ ਗੁਰਲਾਲ ਸਿਆਂ 11 ਕਿਲੋ ਨੈਟ ਲਾ ਲਾ।
11 ਕਿਲੋ।
ਆ ਵਿਖਾਵਾ ਤੇ 12-13 ਦਾ ਵਾ ਤੇ 11 ਕਿਲੋ ਨੈਟ ਲਾ ਲਾ।
ਠੀਕ ਜੀ, 11 ਕਿਲੋ। ਠੀਕ ਹੈ।
ਹਾਂ, 11 ਕਿਲੋ।
ਤੇ ਕਿੰਨੇ ਦੀ ਦੇਣੀ ਆ? ਦੇਣੀ ਜੋ ਦੇਣੀ ਆ।
ਮੰਗਣ ਨੂੰ ਭਾਵੇਂ ਇੱਕ 10 ਮੰਗੀਏ, ਇੱਕ 15 ਮੰਗੀਏ, ਇੱਕੇ ਰਹੀ ਆਪਾਂ ਗੱਲ ਕਾਦੀ ਸਰੋਵਰ ਚ ਮਾਰਦੇ ਚੁੱਪਾ ਦੇ ਪਾ ਪਾਸੇ ਕਰੀਏ।
ਆ
ਇਹ ਹਾਂ ਤੇ ਨਾ ਜਿਹੜੀ ਇਹ 95,000 ਦੀ ਦੇਵਾਂਗੇ, ਉਹਦੇ ਚ ਦੋ ਦਾ ਦੇ
95,000, 95 ਜੇ 2 93।
93,000 ਚੋਂ ਛੋੜ ਛੱਪਾ ਹੀ ਕਰਨਾ।
ਲਓ ਸੱਜਣੋ, 93,000 ਚੋਂ ਛੋੜ ਛੱਪਾ ਹੋਣਾ ਜੇ, ਬਾਕੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਪੂਰਾ ਹੋਊਗਾ।
ਐ ਦੇਣੀ ਉਹਨੂੰ ਆ ਜਿਹੜਾ ਦੋ ਚੁਆਈਆਂ ਕਰ ਸਕਦਾ ਵੀਰ ਮੇਰਾ।
ਬਿਲਕੁਲ ਪੂਰਾ ਚੈੱਕ ਕਰ ਸਕਦੇ ਜੀ ਤੁਸੀਂ, ਸੀਲੀਆਂ ਸੂਲੀਆਂ ਗਾਂ ਬਾਤਾਂ ਵੇਖ ਚੱਡਾ
ਹਾਂ ਵੇਖ ਚੱਡਾ ਕਿਉਂ ਸੁਣਾ ਗੱਲ, ਮੱਝ ਤੇ ਲੱਖੋਂ ਬਾਹਰ ਵਾਲੀ ਆ ਜੱਟਾ, ਪਰ ਆਪਾਂ ਆਂਦੇ ਹੁੰਦੇ ਆ ਜਾਇਜ਼ ਕਰਨਾ ਕੰਮ ਕੋਈ ਖੜੇ।
ਜਾਇਜ਼ ਕਰ। ਤੇ ਅੱਗੇ ਆਪਣੀ ਨਾੜੂ ਤੇ ਬੱਚਾ, ਇਹ ਆਪਾਂ ਇਹ ਗੱਲ ਕਰਦੇ ਕਿਸੇ ਵੀ ਭੈਣ ਭਰਾ ਨੇ ਸਾਈ ਪਾਉਣੀ ਹੁੰਦੀ ਆ ਤੇ ਆਪਣੀ ਗੱਡੀ ਦਾ ਕਿਰਾਇਆ ਕਰੂਆ ਵੇਖ ਕੇ ਪਾਇਆ ਕਰੇ ਕੋਈ ਵੀ।
ਹਾਂ ਤੂੰ ਗੁਰਲਾਲ ਸਿਆਂ ਏਕਰਾਂ ਦੇ ਹਰ ਇੱਕ ਅੱਡੇ ਤੇ ਕੋਈ ਮੱਝ ਚੱਲ ਜਾਂਦੀ ਆ ਜਾਂ ਘਰੇ ਚੱਲ ਜਾਂਦੀ। 16-16 ਮੱਝਾਂ ਇੱਕ ਥਾਂ ਚੱਲ ਗਈਆਂ, 16-16 ਮੱਝਾਂ ਇੱਕ ਥਾਂ ਚੱਲ ਗਈਆਂ ਵਾ।
ਪੱਕੀ ਗੱਲ, ਪੱਕੀ ਗੱਲ। ਹਾਂ ਬਿਲਕੁਲ।
ਹਾਂ ਤੇ
ਮੈਂ ਗੱਲ ਕਰਦਾ ਭਾਊ ਜੀ ਕਿ ਜਦੋਂ ਸਾਈ ਪਾਉਣੀ ਹੁੰਦੀ ਆ ਕਿਰਾਇਆ ਭਾੜਾ ਵੇਖ ਕੇ ਫਿਰ ਪਾਇਆ ਕਰ
ਹਾਂ ਉਹ ਤੈਨੂੰ ਦੱਸੀ, ਮੁੜ ਕੇ ਕਈ ਆਖਦੇ ਸਾਨੂੰ ਤੇ 9000 ਕਿਰਾਇਆ ਪੈਂਦਾ, 10 ਪੈਂਦਾ, 11 ਪੈਂਦਾ ਵਾ। ਹੁਣ ਆਹ ਮੱਝ ਕਿਸੇ ਦੇ ਨਾਲ ਹੋਈ ਸੀ, ਮੁੜ ਕੇ ਉਹ ਆਂਦਾ ਮੈਨੂੰ 7500 ਕਿਰਾਇਆ ਪੈਂਦਾ।
ਜੀ।
ਵੀਰ ਮੇਰਾ 1000 ਰੁਪਈਆ ਪਾ ਕੇ ਮੁੜ ਕੇ ਜੋ ਇਸ ਤਰ੍ਹਾਂ ਕਰਨਾ, ਪਹਿਲਾਂ ਵੇਖੋ।
ਬਾਕੀ ਪੱਕੀ ਸਾਈ ਆ 5000 ਪਾਉਣੀ ਆ।
ਉਹ ਤੈਨੂੰ 1000 ਰੁਪਈਆ ਪਾ ਕੇ ਮੱਝ ਟਿਕਾ ਕੇ ਸੁੱਟ ਦੇਣੀ, ਉਹ ਕਿਹੜੀ ਕਿਤਾਬ 'ਚ ਲਿਖਿਆ ਵੀਰ ਮੇਰਾ?
ਕਿਹੜੀ ਕਿਤਾਬ 'ਚ ਲਿਖਿਆ?
ਪਿੰਡ ਪੀੜ ਕਿਰਾਇਆ ਪਹਿਲਾਂ ਉਦੋਂ ਹੀ ਇੱਕ ਦੂਜੇ ਨਾਲ ਸ਼ੇਅਰ ਕਰੋ, ਕਿਹੜਾ ਪਿੰਡ ਹੈ, ਲੋਕੇਸ਼ਨ ਪਾਓ, ਇੱਕ ਦੂਜੇ ਨੂੰ ਦੱਸੋ ਮਤਲਬ ਇੰਨਾ ਸਾਨੂੰ ਕਿਰਾਇਆ ਪੈਂਦਾ ਵਾ, ਆਹ ਗੱਲਬਾਤ ਆ।
ਬਿਲਕੁਲ। ਖੋਲੀਏ ਭਾਈ।
ਤੇ ਇਸ ਕਰਕੇ ਮੇਰਾ ਵੀਰ
ਬਿਲਕੁਲ ਅੱਜ ਇਹਨੂੰ ਜੀ ਤੀਜਾ ਜਾਂ ਚੌਥਾ ਦਿਨ ਹੋਇਆ ਜੀ,
ਹਾਂ ਇਹ ਤੇ ਨਾੜੂ ਨਾਲ ਆ ਤੇ
ਨਾੜੂ ਨਾਲ ਜੀ।
ਬਿਲਕੁਲ।
ਆ ਜਾ।
ਮਗਰ ਕੱਟਾ ਜੀ ਆਣਾ ਇਹਦੇ?
ਮਗਰ ਕੱਟਾ।
ਮਗਰ ਕੱਟਾ, ਨੋਕ ਵਾਲਾ ਥਣ।
ਇਹ ਝੋਟੀ, ਇਹਨੂੰ ਆਂਹਦੇ ਝੋਟੀ।
ਗੱਲਾਂ।
ਆ ਜਾਓ।
ਚਵਾਈ ਮਤਲਬ 200 ਚੋਂ 200% ਸਵਾਈ।
ਇੱਕ ਨੰਬਰ। ਐ ਵੇਲੇ 10 ਕਿਲੋ ਦੇ ਆਸ-ਪਾਸ ਚੱਲ ਗਈ ਕਰਮਾਂ ਵਾਲੀ।
ਪੂਰਾ ਉੱਚਾ, ਸਿੰਗਲ ਹੱਡੀ।
ਚੌਥੇ ਪੰਜਵੇਂ ਦਿਨ 10 ਕਿਲੋ ਦੇ ਆਸ-ਪਾਸ ਚੱਲ ਗਈ ਆ।
ਭਲਵਾਨਾਂ ਵਾਲੀ ਤੋਰ ਆ, ਸ਼ਾਹੀ ਸ਼ੂਈ ਬੜੀ ਬਾਕੀ।
ਹਾਂ, ਤੁਰਦੀ ਕਿ ਨਹੀਂ ਗੱਗੂ ਗੱਲ ਆ ਉਹ।
ਹਾਂ, ਮਰੇ ਮਰੇ ਦੇ।
ਇਹ ਹਾਂ, ਤੈਨੂੰ ਦੱਸੀ ਗੱਲ, ਇਹ ਥੋੜਾ ਲੋਸ਼ੂ ਲੋਸ਼ੂ ਕਰਨਾ। ਭਾਵੇਂ ਇੱਥੇ ਰੱਸਾ ਸੁੱਟ ਦੇਣੀ ਸੀ। ਪਹੂ ਹੋਵੇ ਤੇ ਇਸ ਤਰ੍ਹਾਂ ਦਾ ਹੋਵੇ।
ਇਸ ਤਰ੍ਹਾਂ ਦਾ ਹੋਵੇ, ਪੱਕੀ ਗੱਲ ਆ।
ਨਹੀਂ ਤੇ ਹੁਣ ਨੂੰ ਕੁੜੀ ਆ ਰੱਸਾ ਛਡਾ ਕੇ ਬੁੱਢੇ ਕੋਲ ਉਧਰ ਗਈਆਂ ਹੋਣੀਆਂ।
ਗਈਆਂ ਹੋਣੀਆਂ। ਲੈ ਆਓ ਜੀ, ਲੈ ਆਓ।
ਆ ਜਾ, ਆ ਜਾ।
ਸ਼ਾਹੀ ਸ਼ੂਈ ਬੜੀ ਭਾਊ।
ਆ ਜਾ, ਆ ਜਾ। ਵੇਖ ਜਾ।
ਕਾਲੀਆਂ ਅੱਖਾਂ।
ਵੇਖ ਜਾ, ਘਰ ਸਾਡਾ ਚੰਗਾ ਵੇਖਾਂ। ਆ ਜਾ, ਆ ਜਾ, ਆ ਜਾ, ਆ ਜਾ, ਸੁਣਾ, ਆ ਜਾ।
ਵਾਹ।
ਕਿਉਂ?
ਥਣ ਥੁਣ ਚੈੱਕ ਕਰ ਸਕਦੇ ਜੇ ਤੁਸੀਂ। ਫੇਸ ਕੁਆਲਿਟੀ ਬਹੁਤ ਸ਼ਾਨਦਾਰ।
ਵੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ।
ਸ਼ਾਹੀ ਸ਼ੂਈ ਬਹੁਤ, ਕਿਸੇ ਨੇ ਚੰਗਾ ਤੇਲ ਘਿਓ ਚਾੜਿਆ ਆ।
ਹਾਂ, ਨਹੀਂ, ਤੇਲ ਕੀ ਗਰਾ, ਤੇਲ ਨਾਲ ਨਹੀਂ ਪਹੂ ਸ਼ਾਹੀ ਮਾਰਦਾ।
ਹਾਂਜੀ।
ਭਾਵੇਂ ਇਹਨੂੰ ਪਾਲਸ਼ਾਂ ਲੱਖ ਕਰਾਈ ਚੱਲ।
ਨਹੀਂ, ਮੈਂ ਖਵਾਇਆ, ਖਵਾਇਆ।
ਹਾਂ, ਪੱਠੇ ਹੀ ਪਾਏ ਹੋਣ ਨਾ।
ਨਹੀਂ, ਤੇਲ ਖਵਾਇਆ ਪਿਆ।
ਤੇਲ ਉਹ ਤੈਨੂੰ ਦੱਸੀ ਗੱਲ, ਮੈਂ ਕਿਹਾ ਲਾਇਆ ਆਂਦਾ।
ਨਹੀਂ ਨਹੀਂ, ਪਾਣੀ ਵਾਂਗੂ ਪਿਆਇਆ ਤੇਲ ਕਹਿਣ।
ਪਿਆਇਆ, ਉਹ ਤੈਨੂੰ ਦੱਸੀ, ਤੇਲ ਉੱਤੇ ਲਾਇਆ ਨਹੀਂ, ਤੇਲ।
ਉੱਤੇ ਲਾਇਆ ਤੇ ਉਹ ਥੋੜੀ ਸ਼ਾਹੀ ਬਣ ਜਾਣੀ।
ਇਹ ਤੇਲ ਖਵਾਇਆ ਹੋਵੇ ਤੇ ਜਿਹਨੂੰ ਆਖਦੇ ਨੇ ਘਰ ਖਵਾਇਆ, ਉਹ ਗੱਲ ਆ। ਉਹ ਤੈਨੂੰ ਦੱਸੀ ਗੱਲ ਆ, ਨਾੜੂ ਨਾਲ ਵੇਖ ਲਓ ਵੀਰ।
ਚੰਗੀ ਝੋਟੀ ਆ।
ਆ ਨਾੜੂ ਨਾਲ ਜੋ ਤੇ ਐਵੇਂ 10 ਕਿਲੋ ਦੇ ਆਸ-ਪਾਸ ਆਰਾਮ ਦੇ ਨਾਲ ਤੁਰੀ ਫਿਰਦੀ ਆ।
ਤੁਰੀ ਫਿਰਦੀ ਆ।
ਦੁੱਧ ਜ਼ਿਆਦਾ ਨਹੀਂਗਾ, 12-13 ਕਿਲੋ ਕੰਨੇ ਫੜੀ ਫਿਰੂਗੀ।
ਦੱਸਾਂ ਪਾਉ ਫਿਰ ਮਾਰ ਸੱਟ ਕੇ।
ਮਾਰ ਸਾਡੇ ਕੀ ਨਾ ਵਾ, ਮਤਲਬ ਹੈਗੀ ਤੇ ਲੱਖੋਂ ਬਾਹਰ ਵਾਲੀ, ਆਪਾਂ ਅੰਦਰ ਦੇ ਦੇਣੀ ਆ। ਆ ਹਾਂ ਨਾ ਹੀ ਗਰਲਾਲੇ ਕੀ ਨਾ ਵਾ, 90,000 ਦੀ ਦੇ ਲੈ ਆ।
ਦੇ ਲੈ 90,000 ਦੀ।
ਉਹਦੇ ਚੋਂ ਜ਼ਿਆਦਾ ਨਹੀਂਗਾ, ਤਿੰਨ ਡਾ ਦੇ ਜਰਾ।
ਤਿੰਨ 90 ਚ ਤਿੰਨ?
90 ਚ ਤਿੰਨ, 90 ਚ ਤਿੰਨ ਡਾ ਦੇ।
87। ਪੱਕੀ ਗੱਲ?
ਇੱਕੋ ਡਾ ਜਰਾ।
86।
86,000 ਦੀ ਦੇ ਲੈ, 200 ਰੁਪਇਆ ਛੋੜ ਹੀ ਘੱਟ ਵਾਲਾ, ਮੇਰਾ ਵੀ ਟਾਈਮ ਖਰਾਬ ਨਾ ਕਰੇ।
ਪੱਕੀ ਗੱਲ, 10 ਦੇ ਆਸ-ਪਾਸ ਤੁਰਿਆ ਫਿਰਦਾ।
ਬਿਲਕੁਲ। ਹਾਂ, ਆਰਾਮ ਨਾਲ ਭਾਵੇਂ ਚਾਰ ਚਵਾਈਆਂ ਕਰੇ, ਕੋਈ ਨਾ ਸਾਈ ਬਿਆਨਾ ਪਾ ਕੇ ਆਪਦੀਆਂ ਚਾਰ ਚਵਾਈਆਂ ਕਰੇ।
ਨਾੜੂ ਦੇ ਬੱਚਾ। 9 ਹੋਵੇ, 10 ਹੋਵੇ, ਇੱਥੇ ਚਾਰ ਚਵਾਈਆਂ।
ਹਾਂ, ਉਹ ਤੈਨੂੰ ਦੱਸੀ ਗੱਲ।
ਬਹੁਤ ਸੋਹਣੀ ਝੋਟੀ ਆ।
ਥਣ ਪਹਿਲਣ ਵਾਲਾ ਅਜੇ ਵੀ, ਪਰ ਹੈਗੀ ਦੂਜੇ ਸੂਏ ਆ।
ਹਾਂ, ਥਣ ਹੈਗੀ ਦੂਜੇ
ਪਸਮ ਕੇ ਕਿਤੇ ਥਣ ਬਣਦਾ ਕਾਹਨੂੰ ਗੱਲਾਂ ਤੇ।
ਜੀ, ਜੀ, ਜੀ।
ਆਖੇ ਤੇ ਧਾਰਾਂ ਮਰਾ ਦਈਏ।
ਛੱਡ ਦੋ ਫਿਰ, ਮਰਾ ਹੀ।
ਆਹੋ, ਉਹ ਤੈਨੂੰ ਧਾਰਾਂ ਮਰਾ ਦਿੰਨੇ ਆ।
ਦੋ ਦੀਆਂ ਮਰਾ ਦਿੰਨੇ ਆ।
ਆਹੋ, ਉਹ ਤੈਨੂੰ ਦੱਸੀ ਗੱਲ।
ਦੋ ਦੀਆਂ ਮਰਾ ਦਿੰਨੇ ਆ।
ਆਹ, ਦੋ ਦੀਆਂ ਮਰਾ ਦਿੰਨੇ ਧਾਰਾਂ, ਕਿਤੇ ਕਾਹਨੂੰ ਗੱਲਾਂ। ਆ ਜਾ ਓਏ, ਆ ਜਾ ਬੱਚੂ। ਹਾਏ ਹਾਏ ਹਾਏ। ਕਿਤੇ ਥਣ ਕੱਢਦੀ ਕਾਹਨੂੰ ਗੱਲਾਂ ਤੇ।
ਲਓ ਸੱਜਣੋ, ਛੱਡਤਾ ਜੇ ਬੱਚਾ, ਬਾਕੀ ਉੱਤਰ ਆਉਂਦੀ ਆ ਤੇ ਫਿਰ ਆਪਾਂ ਫੇਰ ਵੀਡੀਓ ਸ਼ੁਰੂ ਕਰਦੇ, ਉਦਾਂ ਲੰਮੀ ਹੋ ਜਾਣੀ।
ਮੈਂ ਤੇ ਬੋਤਲ ਚ ਪਾ ਦਾਂ।
ਮੈਂ ਤਾਂ ਵੇਖ ਵੇਖ ਗਿਆ ਚਵਾਈ, ਇਹਨੂੰ ਆਂਹਦੇ ਗੁਰਲਾਲ ਚਵਾਈ।
ਬੋਤਲ ਚ ਪਾ ਦਾਂ।
ਕਿਉਂ ਸੁਣਾ, ਬਸ ਚੱਲ ਵਾਧੂ ਨਾ ਜ਼ਿਆਦਾ।
ਲਓ ਸੱਜਣੋ, ਇੱਧਰ ਹੀ ਮਾਰ ਕੇ ਵਿਖਾਤੀਆਂ ਜੀ।
ਆ ਗਈ ਹੈ ਨਾ? ਆ
ਹਾਂਜੀ, ਇਹ ਵੀ ਕਰਮ ਵਾਲੀ। ਮੈਂ ਧਾਰਾਂ ਮਾਰ ਕੇ ਵਿਖਾ ਦਈਏ।
ਛਾਵੇਂ ਹੋ ਜਾਂਦੇ। ਧਾਰਾਂ ਵੱਜੀਆਂ ਹੋਣ ਤੇ ਕੋਈ ਭੈਣ ਭਰਾ।
ਪਾਣੀ ਲਿਆਂਦਾ ਤੁਹਾਨੂੰ। ਸਾਰੇ ਕਾਰ ਵਿਹਾਰ ਆਪ ਹੀ ਕਰਨੇ ਪੈਂਦੇ ਆ।
ਹਾਂ, ਉਹ ਤੈਨੂੰ ਦੱਸੀ ਗੱਲ।
ਆ ਲਓ।
ਫਿਰ ਮੈਂ ਫੜਦਾ ਫੱਟੀ ਕੋਈ, ਮੈਂ ਫੜਦਾ।
ਮੈਂ ਮਾਰ ਦੇਣਾ, ਫੜ ਕੇ ਰੱਖੋ।
ਫਿਰ ਇੱਕੋ ਮੈਂ ਲਾਗੇ ਸ਼ਾਸਤਰ ਸਾਰੇ ਸੁੱਟਦਾ।
ਸਸਤਰ।
ਆਹੋ, ਫੱਟੀ ਤੋਂ ਬਿਨਾਂ ਹੁਣ ਮੇਰੇ ਤੋਂ ਤੇ ਬੈਠਾ ਨਹੀਂ ਜਾਂਦਾ, ਤੂੰ ਤੇ ਬਹਿ ਜਾਨਾ। ਲੈ ਤੂੰ ਕਰ।
ਇੱਥੋਂ ਰੱਖੀ ਫੋਨ ਚ ਵੇਖ ਲਓ, ਆਈ ਜਾਂਦਾ ਵਾ।
ਇਹ ਛੱਡ ਪੁੱਤ, ਕੋਈ ਨੀ, ਛੱਡ।
ਲਓ ਜੀ, ਇਹ ਕੱਟਣੀ ਨਹੀਂ, ਇਸ ਤਰ੍ਹਾਂ ਹੀ ਪਾਉਣੀ ਇਹ ਗੱਲਾਂ ਬਾਤਾਂ।
ਨਹੀਂ, ਠੀਕ ਹੈ, ਗੱਲਾਂ ਬਾਤਾਂ ਭੈਣ ਭਰਾਵਾਂ ਨੂੰ ਦੱਸਣੀਆਂ ਪੈਂਦੀਆਂ, ਇਹ ਚ ਕਿਹੜੀ ਗੱਲ ਆ। ਮੈਂ ਤਾਂ ਇਹ ਗੱਲਾਂ ਕੀਤੀਆਂ, ਮੈਂ ਮੇਰੇ ਨਾਲ ਤੇ ਵੀਰ ਹੋਈ ਆ ਕਿ ਮੈਂ ਤੇ ਲੱਖਾਂ ਨਾਲ ਖਵਾਇਆ ਹੀ।
ਲਓ ਜੀ, ਆ ਵੇਖਿਓ ਜੀ, ਆ ਵੇਖਿਓ ਮਾੜਾ ਜਿਹਾ।
ਵੇਖੋ ਵੀਰ ਜੀ, ਐ ਆਉਂਦੀ ਕਿ ਨਹੀਂ ਮੋਗਾ, ਤੈਨੂੰ ਦੱਸੀ ਗੱਲ, ਚਵਾਈ ਦਾ ਡੰਗਰ ਨਹੀਂ ਮਾੜਾ ਲਈਦਾ ਵੀਰ ਓਏ।
ਮੈਂ ਨਾ ਕੋਈ ਸ਼ਰਤ ਲਾ ਕੇ ਕਹੇ ਨਾ ਬੋਤਲ ਚ ਚੋਣੀ ਆ,
ਹਾਂ, ਉਹ ਤੇ ਚਵਾਈ ਦਾ ਨਹੀਂ ਡੰਗਰ ਮਾੜਾ ਲਈਦਾ ਵੇਖ ਤਣਾ।
ਤੇ ਥੱਲੇ ਰੱਖ ਕੇ ਦੋਵੇਂ ਝੋਟੀਆਂ ਬੋਤਲ ਚ ਚੋ ਦੂੰਗਾ।
ਕਿਉਂ ਕਿਲੋ ਹੋ ਗਿਆ ਕਿ ਨਹੀਂ ਚੌਂ ਧਾਰਾਂ ਨਹੀਂ, ਬਸ ਕਰ। ਬਾਕੀ ਆਣ ਕੇ ਵੀਰ ਤਸੱਲੀਆਂ ਕਰਿਓ ਤੇ ਦੂਜੀ ਵੀਡੀਓ ਹੋਰ ਖੁੱਲ ਕੇ ਗੱਲਾਂ ਦੱਸੂਗਾ, ਦੱਸਣ ਵਾਲੀਆਂ ਨਹੀਂ, ਇਹ ਚ ਕਿਹੜੀ ਗੱਲ ਆ।
ਲਓ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਇਸੇ ਨਾਲ ਸਾਨੂੰ ਦਿਓ ਇਜਾਜ਼ਤ, ਨਵੇਂ ਨਵੇਂ ਡੰਗਰ ਲੈ ਕੇ ਆਉਂਦੇ ਰਵਾਂਗੇ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਚ ਰਹੋ, ਹੱਸਦੇ ਖੇਡਦੇ ਰਹੋ, ਕੁਝ ਨਹੀਂ ਜੇ ਲੈ ਕੇ ਜਾਣਾ ਇੱਥੋਂ। ਤੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ਼੍ਰੀ ਅਕਾਲ।